ਕਿਹੜਾ ਕਿਹੜਾ ਮੱਲਾ ਹਾਂਜੀ ਕੀ ਮਾਮਲਾ ਜੀ ਸਰ ਮਾਮਲਾ ਇਹ ਕਿ ਸਾਡੇ ਮੁੱਲੇ ਦਾ ਕੁਲਵੰਤ ਸਿੰਘ ਫੌਜੀ ਆ ਰਿਟਾਇਰਡ ਫੌਜੋ ਤੇ ਮੈਂ ਆਪਣੀ ਕੁੜੀ ਨੂੰ ਆਟੋ ਲਾ ਕੇ ਦਿੱਤਾ ਸੀਗਾ 7 ਮਹੀਨੇ ਤੋਂ ਮੇਰੀ ਕੁੜੀ ਨੂੰ ਸਕੂਲ ਲੈ ਕੇ ਜਾਂਦਾ ਸੀ ਜਿਹਦੇ ਵਿੱਚ 2 ਮਹੀਨੇ ਤਾਂ ਉਹ ਸਹੀ ਲੈ ਕੇ ਗਿਆ ਉਸ ਤੋਂ ਬਾਅਦ 3-4 ਮਹੀਨੇ ਲਈ ਮੇਰੀ ਕੁੜੀ ਨੂੰ ਟਾਂਗ ਪਰੇਸ਼ਾਨ ਕਰਦਾ ਸੀਗਾ ਜਦੋਂ ਮੈਂ ਮੈਂ ਘਰਾਂ ਦੇ ਕੰਮ ਕਰਦੀਆਂ ਜਦੋਂ ਮੈਂ ਘਰ ਨਹੀਂ ਸੀ ਹੁੰਦੀ ਮੇਰੇ ਘਰ ਵਾਲੇ ਜਿਹਾ ਪੰਚਾ ਮੇਰਾ ਘਰ ਨਹੀਂ ਸੀ ਹੁੰਦਾ ਇਹ ਘਰ ਆ ਕੇ ਵੀ ਕੁੜੀ ਨੂੰ ਤੰਗ ਪਰੇਸ਼ਾਨ ਕਰਦਾ ਸੀ ਸੂਣ ਕਰਦਾ ਸੀ ਰਾਤ ਨੂੰ ਵੀ ਦੇਰ ਰਾਤ ਤੱਕ ਫੋਨ ਕਰਦਾ ਸੀ ਜਦੋਂ ਇਹ ਮਾਮਲਾ ਮੇਰੇ ਵੀ ਨੇ ਮੈਨੂੰ ਦੱਸਿਆ ਤੇ ਉਹਨੇ ਸਾਡੇ ਨਾਲ ਕੁੱਟਮਾਰ ਕੀਤੀ ਰਾਤ ਨੂੰ 10 ਵਜੇ ਜਿਹਦੀ ਅਸੀਂ ਐਮ ਆਰ ਜਿਹਦੀ ਅਸੀਂ ਉਥੇ ਕੰਪਲੇਨ ਵੀ ਕੀਤੀ ਸਰ ਦਾ ਸ਼ਾਹ ਨੇ ਫੀਟਿੰਗ ਨਾਲ ਲਿਆ ਕੇ ਫਿਰ ਅਸੀਂ ਡੀ ਐਸ ਵੀ ਸਾਹ ਦੇ ਵੀ ਪੇਸ਼ ਹੋਏ ਕੁੜੀ ਦੇ ਵੀ ਬਿਆਨ ਹੋਏ ਮੇਰੇ ਵੀ ਬਿਆਨ ਹੋਏ ਪਰ ਸਾਡੀ ਕੋਈ ਵੀ ਸੁਣਵਾਈ ਨਹੀਂ ਹੋਣਦੀ ਸਾਡੇ ਡੀਐਸਪੀ ਸਾਹਿਬ ਦੇ ਐਸਐਸਪੀ ਸਾਹਿਬ ਦੇ ਸਦਾ ਠਾਣੇ ਸਾਰੇ ਬਿਆਨ ਹੋਣ ਤੋਂ ਬਾਅਦ ਸਾਰੇ ਪਾਸੇ ਮੇਰੀ ਬੇਟੀ ਮੈਂ ਅਸੀਂ ਪ੍ਰਸ਼ਾਸਨ ਤੇ ਸਾਹਮਣੇ ਸਾਰੇ ਪਾਸੇ ਆਪਣੇ ਬਿਆਨ ਵੀ ਦਿੱਤੇ ਉਹਦੇ ਤੋਂ ਬਾਅਦ ਵੀ ਵੀਰਵਾਰ ਦੇ ਦਿਨ ਵੀਰਵਾਰ 23 ਤਰੀਕ ਨੂੰ ਮੇਰੀ ਬੇਟੀ ਸਕੂਲ ਤੋਂ ਆਲੀ ਵੇਸ਼ੇ ਜਿਹਦੇ ਵਿੱਚ ਉਹਨੇ ਫੇਰ ਮੇਰੀ ਬੇਟੀ ਦਾ ਵੀ ਪਿੱਛਾ ਕੀਤਾ ਤੇ ਮੈਂ ਕੰਮ ਤੇ ਗਈ ਝੁੱਲਾਵਾਰੀ ਤੱਕ ਉਹਨੇ ਮੇਰਾ ਵੀ ਪਿੱਛਾ ਕੀਤਾ ਮੈਨੂੰ ਗਾਲਾਂ ਕਲੋਚ ਕਟੀਆਂ ਫੇ ਪਾਚ ਹੋਰ ਵੀ ਸਾਨੂੰ ਤੰਗ ਪਰਖਾਉਂਦੇ ਤੇ ਘਰ ਗਿਆ ਰਾਸਤਿਆਂ ਤੇ ਘੇਰਦਾ ਆ ਤੁਸੀ ਇਹਦੇ ਸੰਬੰਧੀ ਪਹਿਲਾਂ ਸਿਕਾਇਤ ਨਹੀਂ ਕੀਤੀ ਕਿਉਂ ਕਿੰਨੇ ਕਰ ਮੈਂ 3 ਮਹੀਨਾ ਤੋਂ ਸ਼ਿਕਾਇਤਾਂ ਕਰਦੀ ਪਈਆਂ ਪਰ ਮੇਰੀ ਕੋਈ ਸੁਣਵਾਈ ਨਹੀਂ ਹੁੰਦੀ ਪਈ ਤੇ ਹੁਣ ਤੁਸੀਂ ਕੀ ਤੁਹਾਡਾ ਅਗਲਾ ਕੀ ਮੈਂ ਤਾਂ ਸਾਰ ਇਹ ਮੰਗ ਕਰਦੀ ਪਈਆਂ ਕਾਨੂੰਨ ਤੋਂ ਮੇਰੀ ਬੇਟੀ ਨੂੰ ਤਾਂ ਮੈਨੂੰ ਸਾਫ਼ ਦਿੱਤਾ ਜਾਵੇ ਨਹੀਂ ਤਾਂ ਮੇਰੀ ਬੇਟੀ ਕਰੀ ਮੈਂ ਸੈਲਫ ਸਾਈਡ ਕਰ ਲੈਣਾ ਇਹਦੇ ਨਾਲ ਨਾਲ ਤਾਂ ਫੇ ਮੈਂ ਵੀ ਕਰੂੰਗੀ ਨਾ ਇਹਦੀ ਤੁਹਾਡੇ ਘਰ ਪਹਿਲਾਂ ਵੀ ਆਣੀ ਜਾਣੀ ਸੀ ਕਿ ਦੋ ਤਾਂ ਸਾਰਾ ਸੀਨੀਅਰ ਨੂੰ ਜਾਣਦੇ ਸੀ 7-8 ਮਹੀਨੇ ਤੋਂ ਇਹਨੂੰ ਜਾਣਦੇ ਆ ਹੋ ਮੰਗ ਕੀ ਜਾਂਦੇ ਆਪਣੇ ਪ੍ਰਸ਼ਾਸਨ ਤੋਂ ਅਸੀਂ ਤਾਂ ਇਹ ਮੰਗ ਕਰਦੇ ਤੇ ਸਸਾ ਨੂੰ ਸਸਾ ਨੂੰ ਚਾਹੀਦਾ ਕੀ ਨਾ ਤੁਹਾਡੇ ਜੀ ਮੇਰਾ ਨਾਮ ਰੀਆ ਹੈ ਕਿਹੜਾ ਪਿੰਡ ਜੀ ਸਲਾਮਾਬਾਦ ਕੀ ਮਾਮਲਾ ਜਿਹੜਾ ਤੀਜਾ ਜੇ ਐਸਐਸਪੀ ਦਫ਼ਤਰ ਐਸ ਜੀ ਮੇਰੇ ਲਈ ਮੇਰਾ ਨਾਮ ਰੀਆ ਮੇਰੇ ਮਮਾ ਦਾ ਨਾਮ ਮਸ਼ਵਿੰਦਰ ਕੌਰ ਔਰ ਮੇਰੇ ਪਿਤਾ ਜੀ ਦਾ ਨਾਮ ਜਸਵੀਰ ਸਿੰਘ ਆ ਮੈਂ ਕੁਲਵੰਤ ਸਿੰਘ ਦੇ ਨਾਲ ਆਟੋ ਵਿੱਚ ਸਕੂਲ ਜਾਂਦੀ ਸੀਗੀ ਔਰ ਆਉਂਦੀ ਸੀਗੀ ਮੇਰੇ ਨਾਲ ਸ਼ਨੀਲ ਹਿੱਕਤਾ ਕਰਦੇ ਸੀਗੇ ਨਹੀਂ ਉਹ ਉਹਨਾਂ ਦਾ ਤੁਸੀਂ ਪਹਿਲਾਂ ਤੁਹਾਡੇ ਘਰਾਂ ਨਾਲ ਜਾਣਾ ਸੀਗਾ ਕੋਈ ਤਾਂ ਨਹੀਂ ਨਹੀਂ ਮਤਲਬ ਕਿ ਭੱਲੇ ਵਿੱਚ ਹੀ ਰਹਿੰਦੇ ਸੀਗੇ ਮੈਂ ਪਹਿਲਾਂ ਤਾਂ ਕੁੜੀ ਦੇ ਨਾਲ ਜਾਂਦੀ ਹੁੰਦੀ ਸੀਗੀ ਬਾਅਦ ਵਿੱਚ ਮਮਾ ਨੇ ਕਿਹਾ ਕਿ ਚਲੋ ਸਿਆਣੀ ਹੈਗੇ ਆ ਤੋ ਦੇ ਨਾਲ ਜਾਇਆ ਆ ਕਰ ਮੈਂ ਉਹਨਾਂ ਨਾਲ ਜਾਣਾ ਨਾ ਕਰਤਾ ਪਹਿਲਾ 2 ਕੁ ਮਹੀਨੇ ਤਾਂ ਸਹੀ ਰਹੇ ਤੀਜੇ ਮਹੀਨੇੋਂ ਮੇਰੇ ਨਾਲ ਅਸ਼ਲੀਲ ਹਿੱਕਤਾ ਕਰਨ ਲੱਗ ਗਏ ਤੰਗ ਆ ਕੇ ਮੈਂ ਆਪਣੀ ਮਾਤਾ ਜੀ ਨੂੰ ਦੱਸਿਆ ਤੇ ਰਾਤ ਨੂੰ ਆ ਕੇ ਸਾਡੇ ਉੱਤੇ ਉਹਨਾਂ ਨੇ ਹਮਲਾ ਕਰ ਦਿੱਤਾ ਕਿੰਨੀ ਦੇਰ ਇਹ ਤੁਹਾਡੇ ਨਾਲ ਚੱਲਦਾ ਇਹ ਹਜੇ 7 ਕੁ ਮਹੀਨੇ ਦਾ ਫਿਰ ਇਹ ਤੇ ਆਪਣੇ ਮਾਤਾ ਜੀ ਨੂੰ ਦੱਸਿਆ ਮੈਂ ਪਹਿਲਾਂ ਤਾਂ ਮੈਂ ਡਰ ਦੇ ਮਾਰੇ ਆਪਣੀ ਮੰਮੀ ਜੀ ਨੂੰ ਨਹੀਂ ਦੱਸਿਆ ਉਸ ਤੋਂ ਬਾਅਦ ਜਦੋਂ ਮੈਂ ਦੱਸਿਆ ਤੇ ਰਾਤ ਨੂੰ ਆ ਕੇ ਸਾਡੇ ਉੱਤੇ ਕਾਰਵਾਈ ਕਰ ਦਿੱਤੀ ਉਹਨਾਂ ਨੇ ਕੀ ਹਮਲਾ ਕੀਤਾ ਹਾਂਜੀ ਕੁੱਟਮਾਰ ਸਾਡੇ ਨਾਲ ਕੀਤੀ ਆ ਅਸੀਂ ਰਾਤ ਨੂੰ ਥਾਣੇ ਆਏ ਹੈਗੇ ਆ ਪੁਲਿਸ ਬਲਰ ਨੇ ਪਹਿਲਾਂ ਤਾਂ ਸਾਡੀ ਸੁਣੀ ਹੈਗੀ ਆ ਸਵੇਰੇ ਉਹਨੇ ਝੂਠੀ ਐਮਰਕਤਾ ਕੇ ਸਾਡੇ ਤੇ ਦੇਰਤਾ ਪਾਈ ਹੁਣ ਤੇ ਇਹਦੇ ਸੰਬੰਧੀ ਹੁਣ ਤੁਸੀਂ ਕੀ ਕਹਿੰਦੇ ਅਸੀਂ ਡੀਐਸਪੀ ਦੇ ਕੋਲ ਡੀਐਸਪੀ ਸਰ ਦੇ ਕੋਲ ਵੀ ਗਏ ਹੈਗੇ ਆ ਐਸਐਸਪੀ ਸਰ ਦੇ ਕੋਲ ਵੀ ਗਏ ਹੈਗੇ ਆ ਉਹਨਾਂ ਨੇ ਸਾਡੀ ਕੋਈ ਨਹੀਂ ਗੱਲਬਾਤ ਸੁਣੀ ਹੈਗੀ ਆ ਜੇ ਤਾਂ ਨਹੀਂ ਇਹ ਸੋਨਦੇ ਹੈਗੇ ਤਾਂ ਮੈਂ ਇੱਥੇ ਹੀ ਅਪ ਸੋਸਾਇਡ ਕਰਾਂ ਹਰ ਇੱਕ ਇਸਲਾਮਾ ਮਾਦਕ ਮਸਲਾ ਹੈ ਜਿੱਥੇ ਕਿ ਰਟਾਇਰਡ ਫੌਜੀ ਤੇ ਇੱਕ ਨਵਾਲਿਕ ਨੂੰ ਇਲਜ਼ਾਮ ਲਗਾਏ ਕਿ ਉਹਨੇ ਉਹਨਾਂ ਅਤਿ ਵੀ ਹੱਤਾਂ ਕੀਤੀਆਂ ਸੀ ਸ਼ੀ ਹੈਵ ਡੂਇੰਗ ਅਲ ਵਰਿਫਾਈ ਕਰ ਰਹੇ ਨੇ ਐਕਚੁਅਲੀ ਜਿਹੜਾ ਫੌਜੀ ਹੈਗਾ ਫੌਜੀ ਦੇ ਪੂਰੀ ਦੀਵਾਨ ਨਾਲ 5-7 ਸਾਲ ਸਤਿ ਸੂਸ਼ ਰਹਿੰਦੇ ਇਕੱਠੇ ਰਹਿੰਦੇ ਸੀਗੇ ਤੇ ਉਹਦੇ ਮਪਾਪ ਕਿਹਾਦੇ ਅਸੀਂ ਮੈਂ ਲੋਨ ਤੇ ਪੈਸੇ ਲੈ ਕੇ ਦਿੱਤੇ ਹੁਣ ਸ਼ਾਇਦ ਕਹਿੰਦਾ ਕੋਈ ਹੋਰ ਡੇੜੀ ਨੇ ਬੰਦਾ ਕੋਈ ਹੋਰ ਰੱਖ ਲਿਆ ਇਹਨਾਂ ਦੀ ਆਪਸ਼ੀਆਂ ਬਹਿਸੂਸ ਹੋਈ ਆ ਸਾਡੇ ਕੋਲ ਐਮਰਜੈਂਸੀ ਪਈਆਂ 23 24 ਦਾ ਰਿਜ਼ਲਟ ਆ ਉਹ ਪੱਤਾ ਦੇਣ ਤੋਂ ਬੈਠੇ ਆ ਇਹਨਾਂ ਟਾਈਮ ਲੇ 3-4 ਟਾਈਮ ਲੇ ਆਪਸ਼ੀਆਂ ਹੁਣ ਕਾਹਦਾ ਟਾਈਮ ਲਿਆ ਹੋਣਾ ਨਾ ਬਾਕੀ ਜੋ ਤੱਥਾਂ ਦੇ ਆਧਾਰ ਤੇ ਹੋਏਗਾ ਉਹ ਹਿਸਾਬ ਨਾਲ ਕਾਰਵਾਈ ਹੋ ਜੇ ਪੱਤੋਂ ਬਣਦਾ ਪੱਤਾ ਪੱਤਾ ਹੋ ਜਾਏਗਾ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਸਰ ਇਹ ਕੈਦੇ ਦੀ ਕੁੜੀ ਮੈਂ ਉਹਨਾਂ ਨਾਲ ਆਟੋ ਤੇ ਜਾਂਦੀ ਨਹੀਂ ਕਾਫੀ ਚਿਰ ਤੋਂ 6 ਮਹੀਨੇ ਤੋਂ ਇਦਾਂ ਨਹੀਂ ਉਹ ਆਟੋ ਤੇ ਉਹ ਕਹਿੰਦਾ ਮੈਂ ਫੀਸਾਂ ਮੈਂ ਜਾਵਾਂਗਾ ਇਹਨਾਂ ਦਾਖਲਾ ਮੈਂ ਕਰਦਾ ਕੁੜੀ ਦਾ ਇਹ ਹੁਣ ਕਿੰਨਾ ਸੱਚ ਬੋਲਦਾ ਕਿੰਨਾ ਝੂਠ ਬੋਲਦਾ ਉਹ ਮੋਕ ਵੈਰੀਫਾਈ ਕਰ ਆਜੋ ਮਾਮਲਾ ਇੱਕ ਕਮੇਟੀ ਦਾ ਵੀ ਫੌਜੀ ਇੱਕ ਅਤੈਰ ਫੌਜੀ ਉਹਨਾਂ ਦਾ ਛੇਛੜ ਕੀਤੀ ਗਈ ਹਾਂਜੀ ਸਾਰਿਆਂ ਨੂੰ ਜੈ ਗੁਰਦੇਵ ਧੰਨ ਗੁਰਦੇਵ ਜੈ ਭੀਮ ਜੈ ਭਾਰਤ ਮੈਂ ਤੁਹਾਡਾ ਆਪਣਾ ਡਾਕਟਰ ਜੇਮਲ ਮੁਖਬਲਾਰਾ ਪੰਜਾਬ ਸ਼ਿਦੂ ਅਬਦਾਸ ਟਾਈਗਰ ਫੋਰਸ ਔਰ ਆਪ ਜੀ ਨੂੰ ਪਤਾ ਹੈ ਕਿ ਥੋੜੇ ਦਿਨ ਪਹਿਲਾਂ ਕੀ ਇੱਕ ਸਲਾਮਾਬਾਦ ਦੇ ਵਿੱਚ ਇੱਕ ਛੋਟੀ ਬੇਟੀ ਜਿਸ ਨੂੰ ਇੱਕ ਕੁਲਵੰਤ ਸਿੰਘ ਨਾਮ ਦਾ ਜਿਹੜਾ ਫੌਜੀ ਨਾਲ ਦਾ ਵਿਅਕਤੀ ਉਹਨੂੰ ਸਕੂਲ ਛੱਡਣ ਜਾਂਦਾ ਹੁੰਦਾ ਸੀ ਔਰ ਸਕੂਲ ਛੱਡਣ ਤੋਂ ਬਾਅਦ ਉਹ ਲੜਕੀ ਦੇ ਨਾਲ ਜਿਹੜਾ ਹੈਗਾ ਉਹ ਗਲਤ ਹਰਕਤਾਂ ਕਰਦਾ ਸੀਗਾ ਔਰ ਠੀਕ ਆ ਉਹਦੇ ਪਹਿਲਾਂ ਕੋਈ ਰਿਲੇਸ਼ਨ ਹੋਣਗੇ ਤੇ ਉਸ ਨੂੰ ਆਪਾਂ ਨਹੀਂ ਜਾਗਜਾਰ ਕਰਨਾ ਚਾਹੁੰਦੇ ਪਰ ਜਿਹੜਾ ਉਹ ਕੁੜੀ ਦੇ ਨਾਲ ਜਿਹੜਾ ਕੰਮ ਹੋਇਆ ਉਹ ਬਹੁਤ ਨਿੰਦਣਯੋਗ ਘਟਨਾ ਹੈ ਔਰ ਇਸ ਬਾਬਤ ਆਪਾਂ ਮਾਨਯੋਗ ਐਸਐਸਪੀ ਸਾਹਿਬ ਨੂੰ ਔਰ ਮਾਨਯੋਗ ਡੀਐਸਪੀ ਸਾਹਿਬ ਨੂੰ ਔਰ ਸਦਰ ਦੇ ਐਸਐਚਓ ਪ੍ਰਮੋਜ ਜੀ ਨੂੰ ਆਪਾਂ ਉਹਨਾਂ ਦੇ ਧਿਆਨ ਦੇ ਵਿੱਚ ਲਿਆਂਦੀ ਸੀ ਗੱਲ ਪਰ ਉਹਨਾਂ ਨੇ ਉਲਟਾ ਸੁਣਨ ਦੀ ਬਿਜਾਇ 10-15 ਦਿਨ ਹੋ ਗਏ ਕੁੜੀ ਦੇ ਬਿਆਨ ਹੋਇਆ ਨੂੰ ਪਰ ਉਹ ਹਜੇ ਤੱਕ ਕੋਈ ਵੀ ਜੜੀ ਹੈਗੀ ਆ ਉਹ ਕਾਰਵਾਈ ਨਹੀਂ ਕੀਤੀ ਔਰ ਉਸ ਤੋਂ ਬਾਅਦ ਜਿਹੜੇ ਸਾਡੇ ਸਾਥੀ ਸੀਗੇ ਜਿਹੜੇ ਨਾਲ ਹੋ ਕੇ ਆਵਾਜ਼ ਚੱਕਦੇ ਸੀਗੇ ਇਸ ਚੀਜ਼ ਦੀ ਉਹਨਾਂ ਨੂੰ ਵੀ ਕੱਲ ਦਾ ਜਿਹੜਾ ਹੈਗਾ ਉਹ ਦੂਸਰੇ ਪਰਚਿਆਂ ਦੇ ਵਿੱਚ ਉਹਨਾਂ ਨੂੰ ਕਰਕੇ ਉਹਨਾਂ ਦੇ ਉੱਤੇ ਪਰਚੇ ਰਜਿਸਟਰਡ ਕਰ ਦਿੱਤੇ ਸੋ ਮੈਂ ਪ੍ਰਸ਼ਾਸਨ ਨੂੰ ਇਹ ਆਪਜੀ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਇਸ ਲੜਕੀ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਜਿਹੜੀ ਬਣਦੀ ਕਾਰਵਾਈ ਆ ਉਹ ਤੁਰੰਤ ਕੀਤੀ ਜਾਵੇ ਨਹੀਂ ਤੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਹੈਗਾ ਇਸ ਚੀਜ਼ ਦਾ ਤਿੱਖਾ ਵਿਰੋਧ ਕੀਤਾ ਜਾਊਗਾ ਔਰ ਸੜਕਾਂ ਦੇ ਉੱਤੇ ਇਹਦਾ ਆਪਾਂ ਪ੍ਰਦਰਸ਼ਨ ਜਿਹੜਾ ਹੈਗਾ ਉਹਨੂੰ ਤੇਜ਼ ਕਰਾਂਗੇ ਸੋ ਮੈਂ ਇਹ ਹੀ ਕਹੂੰਗਾ ਕਿ ਜਿਹੜੀ ਛੋਟੀ ਕੁੜੀ ਆ ਜੋ ਦੇ ਨਾਲ ਹੋਇਆ ਉਹ ਜਿਹੜੇ ਬਿਆਨ ਹੈਗੇ ਉਹਦੇ ਕਲਮਬੰਦ ਹੋ ਚੁੱਕੇ ਆ ਆਪਾਂ ਇਹਦੇ ਨਾਲ ਮੁੰਡੇ ਦੇ ਨਾਲ ਮੁੰਡਾ ਜੋੜ ਕੇ ਖੜੇ ਆ ਕਿਉਂਕਿ ਉਹ ਜਿਹੜਾ ਹੈ ਉਹ ਸਾਨੂੰ ਕਦੀ ਪੋਲਿਟੀਕਲ ਪ੍ਰੈਸ਼ਰ ਪਵਾ ਰਿਹਾ ਕਦੀ ਕਿਸੇ ਦਾ ਫੋਨ ਕਰਾ ਰਿਹਾ ਕਦੀ ਕਿਸੇ ਦਾ ਜਿਨ੍ਹਾਂ ਲੋਕਾਂ ਨੇ ਪੈਸੇ ਵੀ ਲੈ ਲਏ ਇਸ ਕੇਸ ਦੇ ਵਿੱਚ ਆਪਾਂ ਉਹਨਾਂ ਨੂੰ ਵੀ ਇਹ ਦੱਸਣਾ ਚਾਹੁੰਦੇ ਆ ਕਿ ਤੁਹਾਨੂੰ ਵੀ ਸਮਾਂ ਆਉਣ ਤੇ ਬੇਨਕਾਬ ਕਰਾਂਗੇ ਜੇ ਜੇ ਪੁਲਿਸ ਨੇ ਬਣਦੀ ਕੋਈ ਕਾਰਵਾਈ ਨਾ ਕੀਤੀ ਤਾਂ ਇੱਕ ਦੋ ਦਿਨ ਦੇ ਵਿੱਚ ਜੋ ਕੁੜੀ ਨੇ ਤਾਂ ਕਰਨਾ ਕਰਨਾ ਹੀ ਆ ਅਸੀਂ ਜਿਹੜਾ ਹੈਗਾ ਉਹ ਆਪਾਂ ਇਸ ਸੰਘਰਸ਼